ਹਾਂਜੀ ਦੋਸਤੋ, ਤੁਹਾਨੂੰ ਵੀ ਅੱਜ Morning walk ਦੀ ਵਾਈਬਸ ਦਵਾ ਦਈਏ। ਬਸ 10 ਮਿੰਟ ਤੁਰਨਾ ਪੈਂਦਾ ਆ ਤੇ ਮਾਈਂਡ ਫਰੈਸ਼ ਹੋ ਜਾਂਦਾ ਆ। ਇਸ ਲਈ ਇਕੱਲੀ ਮੋਟੀਵੇਸ਼ਨ ਨਹੀਂ ਚਾਹੀਦੀ, ਇਸ ਲਈ ਉੱਠਣਾ ਪੈਂਦਾ ਹੈ, ਨੀਂਦ ਨੂੰ ਤਿਆਗਣਾ ਪੈਂਦਾ ਹੈ ਤੇ ਸਟਾਰਟ ਕਰਨਾ ਪੈਂਦਾ ਆ। ਬਾਕੀ ਦੋਸਤੋ, ਤੁਸੀਂ ਵੀ ਅੱਜ Morning walk ਕੀਤੀ, ਕਮੈਂਟਾਂ 'ਚ ਜ਼ਰੂਰ ਲਿਖਿਓ। ਅੱਜ ਸ਼ੁਰੂ ਕਰੀਏ। ਅੱਜ ਵੀ ਮੈਂ ਵਾਕ ਤੇ ਤਾਂ ਆ ਗਿਆ ਆ, ਪਰ ਬਾਡੀ ਨੂੰ ਪਤਾ ਨਹੀਂ ਚੱਲਦਾ ਪਿਆ। ਮੇਰੇ ਸਟੈਪ ਚੱਲਦੇ ਪਏ ਆ, ਪਰ ਦਿਮਾਗ ਕਹਿੰਦਾ ਚੱਲ ਜਾ ਘਰ ਜਾ, ਕਿਹੜੇ ਕੰਮੀਂ ਪੈ ਗਿਆ। 10 ਮਿੰਟ ਵਾਕ ਕਰਨ ਤੋਂ ਬਾਅਦ ਅਸੀਂ ਰਨਰ ਨਹੀਂ, ਸਰਵਾਈਵਰ ਬਣ ਜਾਈਦਾ ਆ। ਹੁਣ ਥੋੜਾ ਸਰੀਰ ਗਰਮ ਹੋ ਗਿਆ ਆ, ਹੁਣ ਅੱਗੇ ਨਿਕਲਦੇ ਆ। ਦੋਸਤੋ, ਸਨਰਾਈਜ਼ ਕਰ ਚੁੱਕਾ ਸਾਡੇ ਪਿੰਡ ਦੇ ਵਿੱਚ। ਬਾਕੀ ਤੁਸੀਂ ਵੀ ਉੱਠੋ ਤੇ ਤਿਆਗੋ ਨੀਂਦ ਤੇ ਚਲੋ ਆਜੋ ਸੈਰ ਕਰੀਏ। ਦੋਸਤੋ, ਹੁਣ ਸਰੀਰ ਗਰਮ ਹੋ ਚੁੱਕਾ ਆ ਤੇ ਇਸ ਟਾਈਮ ਸਰੀਰ ਇਦਾਂ ਦਾ ਹੋ ਚੁੱਕਾ ਕਿ ਮੇਰੇ ਲਈ ਹੁਣ ਨਾ ਜਿਹੜੀ Morning walk ਆ, ਕਾਰਡੀਓ, ਮੈਡੀਟੇਸ਼ਨ ਤੇ ਪਨਿਸ਼ਮੈਂਟ ਇੱਕੋ ਹੀ ਗੱਲ ਆ। ਦੋਸਤੋ, ਆਵਾਜ਼ ਸਹੀ ਆ ਰਹੀ ਜਾਂ ਨਹੀਂ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਥੋੜਾ ਜਿਹਾ ਨਾ ਮੇਰੇ ਮਾਈਕ ਦੇ, ਜਿਹੜਾ ਮੈਂ ਨਵਾਂ ਮਾਈਕ ਲਿਆ ਆ, ਉਹਦੇ ਕਨੈਕਟਰ ਦੀ ਥੋੜੀ ਪ੍ਰੋਬਲਮ ਆ ਰਹੀ ਆ। ਮੈਂ ਆਰਡਰ ਕੀਤਾ ਆ Amazon ਤੋਂ ਤੇ ਨਵਾਂ ਕਨੈਕਟਰ ਆਊਗਾ ਤਾਂ ਚਲੋ ਇਹ ਇਸ਼ੂ ਵੀ ਸੋਲਵ ਹੋ ਜਾਣਾ। ਬਾਕੀ ਦੋਸਤੋ, ਠੰਡ ਜ਼ਿਆਦਾ ਹੋ ਚੁੱਕੀ ਹੈ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਆਪਣੇ ਕੱਪੜੇ ਥੋੜੇ ਗਰਮ ਪਾਉਣੇ ਸ਼ੁਰੂ ਕਰ ਦਿਓ ਤੇ ਸਵੇਰ ਨੂੰ ਜੇ ਨਿਕਲਦੇ ਆ ਤਾਂ ਪੂਰੀ ਸੇਫ ਵਰਤੋ, ਆਪਣਾ ਫੇਸ ਵਗੈਰਾ ਕਵਰ ਕਰੋ ਬਾਈਕ ਜਾਂ ਜਿੱਥੇ ਵੀ ਜਾਂਦੇ ਹੋ, ਠੀਕ ਆ। ਤੇ ਬਾਕੀ ਅਸੀਂ ਪਿੰਡ ਦੀ ਗਰਾਊਂਡ ਟੱਪ ਲਈ ਆ, ਕਿਉਂਕਿ ਗਰਾਊਂਡ ਗਿੱਲੀ ਹੁੰਦੀ ਆ ਤਾਂ ਉਹਦੇ ਵਿੱਚ ਮੇਰੇ ਬੂਟ ਵਗੈਰਾ ਗਿੱਲੇ ਹੋ ਜਾਂਦੇ ਆ, ਉੱਥੇ ਦਿੱਕਤ ਆ ਰਹੀ, ਇਸ ਲਈ ਮੈਂ ਰੋਡ ਤੇ ਫਿਲਹਾਲ ਦੀ ਘੜੀ ਸੈਰ ਕਰ ਰਿਹਾ। ਤੇ ਸੂਰਜ ਚੜ੍ਹ ਚੁੱਕਾ, ਪਰ ਅਜੇ ਵੀ ਮੌਸਮ ਥੋੜਾ ਐਦਾਂ ਜਿੱਦਾਂ ਧੁੰਦ ਪਈ ਹੁੰਦੀ, ਕਿਉਂਕਿ ਇੱਕ ਤਰ੍ਹਾਂ ਨਾਲ ਤੁਹਾਨੂੰ ਪਤਾ ਖੁਸ਼ਕ ਮੌਸਮ ਆ, ਮੀਂਹ ਪੈਣ ਤੋਂ ਅੱਗੇ ਜਦ ਤੱਕ ਮੀਂਹ ਨਹੀਂ ਪੈਂਦਾ ਖੁੱਲ੍ਹ ਕੇ, ਮੌਸਮ ਇੱਦਾਂ ਹੀ ਰਹਿਣਾ ਆ। ਆ ਲਓ ਜੀ, ਪਿੰਡ ਦੀ ਫਿਰਨੀ ਤੇ ਪਹੁੰਚ ਚੁੱਕੇ ਆ ਆਪਾਂ। ਖੇਤਾਂ 'ਚ ਮਟਰ ਵੀ ਐਨ ਆਪਣੇ ਜੋਬਨ ਤੇ ਚੜਿਆ ਪਿਆ ਆ। ਇੱਧਰ ਕਣਕ ਆ ਜੀ। ਦੋਸਤੋ, ਇੱਕ ਚੀਜ਼ ਤੁਸੀਂ ਵੀ ਨੋਟ ਕੀਤੀ ਆ ਕਿ ਜਿਹੜੇ ਆਪਣੇ ਨਾ ਜਿੰਨੇ ਵੀ ਹੁਣ ਇੱਦਾਂ ਦਿਨ ਸ਼ੁਰੂ ਹੋ ਗਿਆ, ਜਿੱਦਾਂ ਕਿ ਨਾ ਹੁਣ ਸਵੇਰ ਚੱਲਦੀ ਪਈ ਆ, ਪਤਾ ਨਹੀਂ ਤਾਂ ਸ਼ਾਮ ਕਦੋਂ ਨਿਬੜ ਗਈ। ਸ਼ਾਮ ਛੱਡੋ, ਮਹੀਨੇ ਦਾ ਨਹੀਂ ਪਤਾ ਲੱਗਦਾ, ਫਿਰ ਸਾਲ ਮੁੱਕ ਜਾਂਦੇ, ਸਾਲਾਂ ਦਾ ਨਹੀਂ ਪਤਾ ਲੱਗਦਾ ਪਿਆ। ਪਤਾ ਨਹੀਂ ਸਿਸਟਮ ਨੇਚਰ ਵਿੱਚ ਕੀ ਚੇਂਜਸ ਆਇਆ ਪਿਆ ਆ ਕਿ ਤੁਸੀਂ ਇਸ ਚੀਜ਼ ਨੂੰ ਆਪ ਅਜ਼ਮਾ ਕੇ ਦੇਖ ਲਓ ਕਿ ਸਾਲ ਦਾ ਪਤਾ ਹੀ ਨਹੀਂ ਚੱਲਦਾ ਪਿਆ, ਸਮਾਂ ਪਤਾ ਨਹੀਂ ਕਿਹੜੀ ਗਤੀ ਚੱਲ ਪਿਆ ਆ, ਪਤਾ ਨਹੀਂ ਚੱਲਦਾ ਪਿਆ ਕਦੋਂ ਨਿਬੜ ਜਾਂਦਾ ਨਾ। ਸੋ ਇਹ ਵੀ ਕੁਦਰਤ ਦੇ ਰੰਗ ਆ। ਬਾਕੀ ਦੋਸਤੋ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਉਸ ਟਾਈਮ 2:30 ਵੱਜਣ ਤੇ ਨਹੀਂ ਆਉਂਦੇ ਹੁੰਦੇ ਸੀਗੇ। ਅਸੀਂ ਸੋਚਣਾ ਕਦੋਂ 2:30 ਵੱਜਣ ਤਾਂ ਬੱਸ ਤੇ ਚੱਕ ਕੇ ਘਰ ਨੂੰ ਚਲੀਏ। ਤੇ ਅਸੀਂ ਵੀ ਸਕੂਲਾਂ 'ਚ ਇਹੀ ਹੁੰਦਾ ਸੀਗਾ ਵੀ ਕਦੋਂ ਬੈਲ ਵੱਜੇ, ਪਹਿਲਾ ਪੀਰੀਅਡ ਮੁੱਕਿਆ, ਦੂਜਾ ਪੀਰੀਅਡ ਮੁੱਕਿਆ, ਹਨਾ। ਹੁਣ ਦੇਖੋ ਸਮਾਂ ਖਤਮ ਹੀ ਪਤਾ ਨਹੀਂ ਕਿਹੜੇ ਵੇਲੇ ਖਤਮ ਹੋ ਜਾਂਦਾ ਪਿਆ। ਅਸੀਂ ਆਪਣੇ ਆਪਣੇ ਕੰਮਾਂ ਕਾਰਾਂ ਤੇ ਹੁੰਨੇ ਆ। ਲੰਚ ਬ੍ਰੇਕ ਹੋ ਗਿਆ ਜੀ, ਚਲੋ ਜੀ ਬੈਠਿਆਂ ਨੂੰ ਕੰਮ ਕਰਦੇ ਕਰਦੇ ਨੂੰ, ਚਲੋ ਜੀ 5 ਵਜੇ ਕੇ ਛੁੱਟੀ ਹੋ ਗਈ, ਚਲੋ ਘਰ ਨੂੰ। ਪਤਾ ਨਹੀਂ ਚੱਲਦਾ ਪਿਆ ਕਦੋਂ ਟਾਈਮ ਆਉਂਦਾ ਨਾ। ਸੋ ਸਮਾਂ ਕਹਿੰਦੇ ਹੁੰਦੇ ਸਮਾਂ ਕਿਸੇ ਲਈ ਰੁਕਦਾ ਨਹੀਂ, ਪਰ ਹੁਣ ਸਮਾਂ ਹੌਲੀ ਨਹੀਂ ਹੋ ਰਿਹਾ, ਤੇਜ਼ ਹੋ ਗਿਆ ਸਮਾਂ।
ਬਾਕੀ ਦੋਸਤੋ, ਆਪਾਂ ਗਰਾਊਂਡ 'ਚ ਪਹੁੰਚ ਗਏ ਆ। ਠੀਕ ਆ, ਘਾਹ ਵੀ ਇੰਨਾ ਸੰਘਣਾ ਨਹੀਂ ਹੈਗਾ, ਥੋੜਾ ਬਿਰਲਾ ਹੋ ਗਿਆ ਆ ਤੇ ਗਿੱਲਾ ਵੀ ਠੀਕ ਠਾਕ ਆ। ਹਾਂ ਠੀਕ ਆ, ਸ਼ੂਜ਼ ਗਿੱਲੇ ਹੁੰਦੇ ਆ, ਪਰ ਚਲੋ ਮੈਨੂੰ ਲੱਗਦਾ ਗਰਾਊਂਡ ਹੀ ਰਹਿਣਾ ਹੈ, ਕਿਉਂਕਿ ਰੋਡ ਤੇ ਥੋੜਾ ਡਰ ਹੁੰਦਾ, ਤੁਹਾਨੂੰ ਪਤਾ ਅੱਗੇ ਜਾ ਕੇ ਧੁੰਦਾਂ ਵੀ ਪੈਣੀਆਂ ਹੈਗੀਆਂ, ਰਿਸਕ ਹੁੰਦਾ ਹੈ ਹਨਾ ਰੋਡ ਤੇ। ਸੋ ਆਪਾਂ ਗਰਾਊਂਡ ਆ ਗਏ ਆ। ਆ ਜਿਹੜੀਆਂ ਪੌੜੀਆਂ ਆ, ਇੱਕ ਥੋੜੀ ਛੋਟੀਆਂ, ਇੱਕ ਵੱਡੀਆਂ ਪੌੜੀਆਂ ਆ। ਇੱਥੇ ਆਪਾਂ ਫਾਸਟ ਕਰਕੇ ਚੜਾਂਗੇ, ਉਤਰਾਂਗੇ, ਜੰਪ ਕਰਾਂਗੇ, ਐਕਸਰਸਾਈਜ਼ ਕਰਾਂਗੇ ਤੇ ਉਸ ਤੋਂ ਬਾਅਦ ਰੂਟੀਨ ਬਣਾਉਂਦੇ ਆ, ਕਿਉਂਕਿ ਗੈਪ ਬਹੁਤ ਪੈ ਜਾਂਦਾ ਦੋਸਤੋ। ਤੁਹਾਨੂੰ ਵੀ ਪਤਾ ਕਿ ਗੈਪ ਜਦੋਂ ਇੱਕ ਵਾਰ ਪੈ ਜਾਵੇ, ਮੁੜ ਕੇ ਉਹ ਗੱਲਬਾਤ ਨਹੀਂ ਬਣਦੀ। ਡੇਲੀ ਰੂਟੀਨ ਦਾ ਸ਼ਡਿਊਲ ਮੈਂ ਬਣਾ ਰਿਹਾ ਆਪਣਾ ਕਿ ਡੇਲੀ ਹੀ ਆ ਹੋਵੇ, ਕੋਈ ਨਾਗਾ ਨਾ ਪਵੇ, ਸੋ ਬੈਟਰ ਆ। ਬਾਕੀ ਦੋਸਤੋ, ਅੱਜ ਦੇ ਦਿਨ ਦੀ ਤੁਹਾਡੀ ਕੀ ਪਲੈਨਿੰਗ ਆ, ਜਰੂਰ ਦੱਸਿਓ, ਤੇ ਜੇ ਕੋਈ ਪਲੈਨਿੰਗ ਬਣਾਈ ਆ, ਕੰਮ ਜਰੂਰ ਕਰਿਓ, ਕੋਈ ਕੱਲ ਤੇ ਕੰਮ ਨਾ ਪਾਇਓ, ਠੀਕ ਆ ਜੀ। ਚਲੋ ਮੈਂ ਥੋੜੀ ਜਿਹੀ ਐਕਸਰਸਾਈਜ਼ ਵਗੈਰਾ ਕਰ ਲੈਣਾ, ਥੋੜੀ ਇੱਥੇ ਰਨਿੰਗ ਕਰ ਲੈਣਾ, ਫਿਰ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ। ਹਾਂਜੀ ਦੋਸਤੋ, ਸੈਰ ਕਰ ਲਈ ਆ, ਹੁਣ ਅਸੀਂ ਚੱਲਦੇ ਹਾਂ ਘਰ ਨੂੰ। ਇੱਕ ਥੋੜੀ ਦਿੱਕਤ ਆ ਰਹੀ ਆ, ਬਾਰ-ਬਾਰ ਮਾਈਕ ਡਿਸਕਨੈਕਟ ਹੋ ਰਿਹਾ ਆ। ਦੱਸਿਆ ਸੀ ਨਾ ਤੁਹਾਨੂੰ ਮੈਂ ਕਿ ਵਾਇਰਿੰਗ 'ਚ ਥੋੜੀ ਪ੍ਰੋਬਲਮ ਆ ਰਹੀ ਆ, ਪਰ ਚਲੋ ਫਿਲਹਾਲ ਆਪਣਾ vlog ਚੱਲ ਰਿਹਾ ਆ, ਬਿਨਾਂ ਮਾਈਕ ਤੋਂ ਹੀ ਚੱਲੂਗਾ। ਦੋਸਤੋ, ਗਰਾਊਂਡ 'ਚ ਮੇਰਾ ਪੱਕਾ ਪੁਰਾਣਾ ਯਾਰ ਦੋਸਤ ਮਿਲ ਗਿਆ, ਜਿਹਦੇ ਨਾਲ ਕ੍ਰਿਕਟ ਖੇਡਦੇ ਰਹੇ ਇੱਥੇ। ਸੋ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਹੁਣ ਵਾਪਸ ਜਾ ਰਹੇ ਹਾਂ। ਚੱਲ ਪਓ ਤੁਸੀਂ ਵੀ ਨਾਲ ਹੀ। ਲੈ ਵੀ ਆ ਵੀ ਚੱਲੇ ਕਿਤੇ ਘੁੰਮਣ ਲੱਗਦਾ ਤਿਆਰੀ 'ਚ। ਅੱਜ ਦੀ vlog ਪਸੰਦ ਆਈ ਦੋਸਤੋ ਤਾਂ ਲਾਈਕ ਜ਼ਰੂਰ ਮਾਰ ਦਿਓ, ਕਿਉਂਕਿ ਮਿਹਨਤ ਤਾਂ ਮੈਂ ਹੀ ਕੀਤੀ ਆ। ਹਾਂਜੀ ਦੋਸਤੋ, ਘਰ ਪਹੁੰਚ ਗਏ ਸੈਰ ਕਰਕੇ। ਹੁਣ ਅਸੀਂ ਹੈਲਦੀ ਬ੍ਰੇਕਫਾਸਟ ਲਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਰਾਤ ਦਾ ਸਮਾਨ ਮੈਂ ਕੱਟਿਆ ਪਿਆ ਸੀਗਾ, ਇਹਦੇ ਵਿੱਚ ਗਾਜਰਾਂ ਆ, ਚੁਕੰਦਰ ਆ ਤੇ ਥੋੜਾ ਜਿਹਾ ਆਮਲਾ ਆ। ਹੁਣ ਆਪਾਂ ਇਹਦਾ ਜੂਸ ਬਣਾਵਾਂਗੇ।